ਹਾਂਜੀ, ਸਵਾਗਤ ਹੈ ਜੀ ਆਪਣੇ YouTube channel Deep dairy farm channel ਤੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਤਾਂ ਦਿੱਤੇ ਗਏ ਬੈਲ ਦੇ ਨਿਸ਼ਾਨ ਨੂੰ ਦਬਾ ਲਿਓ ਤਾਂ ਕਿ ਹਰੇਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਕਰਾਉਣੀ ਹੋਵੇ ਤਾਂ ਮੈਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਆ। ਮੇਰਾ ਮੋਬਾਈਲ ਨੰਬਰ ਅਠਾਨਵੇਂ ਸੱਤ ਦੋ ਪੰਜ ਬਾਨਵੇਂ ਸੱਤ ਚੁਰਾਨਵੇਂ। ਦੋਸਤੋ, ਅੱਜ ਦੀ ਵੀਡੀਓ ਪਿੰਡ ਜਲਾਲ, ਜ਼ਿਲ੍ਹਾ ਇਸ ਨੂੰ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਪੈ ਜਾਂਦੀ ਆ। ਅੱਜ ਦੀ ਵੀਡੀਓ 'ਚ ਆਪਾਂ ਤੁਹਾਡੇ ਵਾਸਤੇ ਗਾਂ ਸੇਲ ਲਈ ਲੈ ਕੇ ਆਏ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲਵਾਂਗੇ, ਤਸੱਲੀ ਪਰਖ ਤੁਸੀਂ ਕਰਨੀ ਹੈ। ਨੰਬਰ ਸਕਰੀਨ ਤੇ ਥੱਲੇ ਪਾਸੇ ਚੱਲਦਾ ਰਹਿਣਾ ਹੈਗਾ। ਬਾਕੀ ਆਓ ਜ਼ਿਆਦਾ ਜਾਣਕਾਰੀ ਬਾਈ ਤੋਂ ਲੈਣੇ ਆ, ਕਰ ਲੈਣਾ ਬਾਈ ਨਾਲ ਗੱਲਬਾਤ ਤੇ ਮੁੱਲ ਜਿਹੜਾ ਇਸ ਗਾਂ ਦਾ ਵੀਡੀਓ ਵਿੱਚ ਹੀ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ ਅਤੇ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਬਾਕੀ ਆਓ, ਹਾਂਜੀ ਬਾਈ ਆ ਜਾਓ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਬਾਈ ਠੀਕ ਠਾਕ ਜੀ?
ਹਾਂ, ਵਧੀਆ ਭਰਾ।
ਨਾਮ ਤੇ ਆਪਣਾ ਦੱਸ ਦਿਓ ਜੀ ਆਪਣਾ।
ਨਾਮ ਵੀਰੇ ਬੱਬੂ, ਪਿੰਡ ਜਲਾਲ।
ਠੀਕ ਹੈ ਜੀ।
ਹਾਂਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਹਾਂਜੀ।
Mobile number?
Mobile number ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ ਹੈ
ਇਹ ਬਾਈ ਦਾ ਮੋਬਾਈਲ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਿਓ। ਬਾਈ, ਜਿਹੜੀ ਪਹਿਲਾਂ ਵੀਡੀਓ ਪਾਈ ਸੀ ਕਿਵੇਂ ਰਿਸਪੌਂਸ ਰਿਹਾ?
ਜੀ। ਵਧੀਆ ਵੀਰੇ, ਬਹੁਤ ਫੋਨ ਆਇਆ। ਬੈਗ ਜੀ ਵੜਨ ਵਾਲੇ ਆਪਣੇ ਦੋਵੇਂ ਬੈਗ।
ਠੀਕ ਹੈ ਜੀ, ਓਕੇ।
ਹਾਂਜੀ।
ਬਾਈ, ਇਹਦੇ ਪਾਸ ਦੀ ਵੇਟ ਦਿਖਾ ਰਹੇ ਆ, ਕਿੰਨਵਾਂ ਸੂਆ ਹੈ?
ਆ ਵੀਰੇ ਆਹ ਦੂਜੇ ਮੰਨ ਲਏ, ਤੀਜੇ ਮੰਨ ਲਏ ਕੋਈ।
ਠੀਕ ਹੈ ਜੀ।
ਫਾਰਮ ਵਾਲੀ ਵੱਛੀ ਆ।
ਫਾਰਮ ਵਾਲੀ।
ਹਾਂ।
ਤੇ ਸੂਈ ਨੂੰ ਸਮਾਂ?
ਸੂਈ ਸਮਾਂ ਵੀਰੇ ਯਾਰ ਪੰਜ ਸੱਤ ਮਹੀਨੇ ਹੋ ਗਏ ਹੋਣਗੇ ਸੂਈ ਨੂੰ।
ਪੰਜ ਸੱਤ ਮਹੀਨੇ।
ਵੱਧ ਵੀ ਹੋ ਗਏ ਹੋਣਗੇ, ਘੱਟ ਵੀ ਹੋ ਗਏ ਹੋਣਗੇ, ਕਿਉਂਕਿ ਆਪਣੇ ਲਿਆਂਦੀ ਵੀ ਆਪਾਂ ਕਿਹੜਾ ਵੀ ਕੋਲੇ ਖੜ ਕੇ ਉਹ ਕਰਕੇ ਆਏ।
ਹਾਂਜੀ, ਓਕੇ।
ਹਾਂਜੀ।
ਸੂਆ ਬਾਈ ਕਹਿੰਦਾ ਕੋਈ ਦੂਜਾ ਮੰਨ ਲੈ, ਕੋਈ ਤੀਜਾ ਮੰਨ ਲੈ, ਚਾਰੂ ਫੁੱਲ ਹਨਾ ਬਾਈ।
ਚਾਰੂ ਬਹੁਤ ਆ ਬਈ।
ਤੇ ਸਮਾਂ ਬਾਈ ਕਹਿੰਦਾ ਪੰਜ ਸੱਤ ਮਹੀਨੇ ਕੀ ਮੰਨ ਲੈ, ਕੋਈ ਛੇ ਮਹੀਨੇ ਮੰਨ ਲੈ ਸੂਈ ਨੂੰ। ਤੇ ਬਾਈ ਹੁਣ ਦੁੱਧ ਕਿੰਨਾ ਤਿਆਰ ਨੈਟ ਜੋਖਣ ਵਾਲਾ?
ਦੁੱਧ ਵੀਰੇ ਸੱਤ ਕਿਲੋ।
ਦੋ ਟਾਈਮ ਚਵਾਈ ਕਰਾ ਦਾਂਗੇ।
ਹਾਂ ਬਾਈ, ਮੈਂ ਚਾਰ ਡੰਗ ਚਲੇ ਬਾਈ।
ਥਣਾਂ ਪੱਖੋਂ ਕਿਵੇਂ ਬਾਈ?
ਜਮਾ ਓਕੇ ਆ ਬਾਈ।
ਜਮਾ ਓਕੇ ਆ।
ਜਮਾ ਓਕੇ।
ਕੋਈ ਕਾਫੀ ਵੀਡੀਓ ਆਪਾਂ ਬਾਈ ਦੇ ਘਰ ਬਣਾ ਚੁੱਕੇ ਆ ਆਪਾਂ। ਬਾਈ ਕਹਿੰਦਾ ਸੂਆ ਤੀਜਾ ਮੰਨ ਲਓ, ਦੂਜਾ ਮੰਨ ਲਓ, ਤੇ ਬਾਕੀ ਵੱਡੀ ਵੱਡੀ ਬਹੁਤ ਆ। ਤੁਸੀਂ ਹੁਣ ਤੋਲਾ ਚੈੱਕ ਕਰ ਲਓ ਗਾ ਤੁਸੀਂ। ਸੂਆ ਬਾਈ ਕਹਿੰਦਾ ਦੂਜਾ ਤੀਜਾ ਜਿਹੜਾ ਮਰਜ਼ੀ ਮੰਨ ਕੇ ਆ ਜਿਓ। ਪ੍ਰਿੰਟ ਵਾਲੀ ਵੱਛੀ ਆਪਣੀ ਕੱਦ ਦੇਖੋ, ਫਾਰਮ ਵਾਲੀ ਆ ਬਾਈ ਕਹਿੰਦਾ। ਗੁਲਾਬੀ ਥਣਾਂ, ਚਾਰ ਥਣਾਂ, ਕੱਲੇ ਕੱਲੇ ਨਿਕਲਣ ਪੂਰੀ ਸਪੇਸ ਤੇ ਲੱਗਿਆ। ਹੋਰ ਲਈ ਬਈ ਆ। ਬਾਕੀ ਤੁਸੀਂ ਕੱਦ ਤੋਂ ਜੱਜਮੈਂਟ ਕਰ ਲਓ ਲਓ ਵੱਡੀ ਬਹੁਤ ਆ, ਤੁਸੀਂ ਦੇਖ ਸਕਦੇ ਆ।
ਉਧਰ ਦੇਖੋ ਦੇ।
ਰੇਲ ਗੱਡੀ ਦੇ ਧੱਬੇ ਜਿੱਡੀ ਆ। ਲਓ ਆ ਤੁਸੀਂ ਤੋਲਾ ਚੈੱਕ ਕਰ ਲਓ, ਪ੍ਰਿੰਟ ਵਾਲੀ ਧੱਬੀ। ਬਾਕੀ ਬਾਈ ਕਹਿੰਦਾ ਵੀ ਸਾਰੀ ਆਪਣੇ ਕੋਲ ਫੁੱਲ ਗਰੰਟੀ ਆ, ਅਗਲਾ ਬੇਫਿਕਰ ਹੋ ਕੇ ਆ ਜੇ। ਦੁੱਧ ਬਾਈ ਕਹਿੰਦਾ ਵੀ ਸੱਤ ਲੀਟਰ ਬਾਈ।
ਹਾਂ ਬਾਈ, ਸੱਤ ਕਿਲੋ ਦਾ।
ਸੱਤ ਕਿਲੋ ਦੁੱਧ ਬਾਈ ਕਹਿੰਦਾ ਤਿਆਰ ਆ ਮੇਰੇ ਕੋਲ। ਤੁਸੀਂ ਦੋ ਟਾਈਮ, ਚਾਰ ਟਾਈਮ, ਛੇ ਟਾਈਮ ਆਪਣੀ ਰੀਝ ਨਾਲ ਤਸੱਲੀ ਕਰ ਸਕਦੇ ਆ। ਬਾਕੀ ਵੱਡੀ ਫੁੱਲ ਆ।
ਬਾਕੀ ਬਾਈ ਠੰਡ ਸੀ ਬਹੁਤ, ਸਵੇਰ ਦੀ ਅੱਠ ਵਜੇ ਦੀ ਚਵਾਈ ਕਰੀ ਵੀ ਆ।
ਅੱਛਾ।
ਲਾਈਟ ਹੈ ਨਹੀਂ ਸਵੇਰੇ।
ਬਾਕੀ ਦੋਸਤੋ, ਆਪਾਂ ਹੁਣ ਤਕਰੀਬਨ ਦੋ ਕੁ ਵਜੇ ਵੀਡੀਓ ਬਣਾ ਰਹੇ ਆ, ਦੋ ਸਵਾ ਦੋ ਵਜੇ। ਬਾਈ ਕਹਿੰਦਾ ਸਵੇਰ ਅੱਠ ਵਜੇ ਚਵਾਈ ਕੀਤੀ ਆ। ਆਹ ਤੁਸੀਂ ਥਣ ਚੈੱਕ ਕਰ ਲਓ।
ਥਾਣਾ ਇਹਦਾ ਫੁੱਲ ਗਾਰੰਟੀ ਆ, ਜਿਵੇਂ ਮਰਜ਼ੀ।
ਠੀਕ ਹੈ ਜੀ। ਲਓ ਅਭੀ ਥਾਂ ਚੈੱਕ ਕਰ ਲਓ ਬਾਕੀ ਵੱਡੀ।
ਹਾਂ। ਥੱਲੇ ਨਾ ਉੱਠੋ ਬੰਦਾ ਹੋਵੇ। ਦੁੱਧ ਨਾ ਬਾਕੀ ਦੁੱਧ ਨੇ ਵੱਧ ਜਾਣਾ ਆਪਣੇ ਕੋਲ, ਆਏ ਤਿੰਨ ਕੁ ਦਿਨ ਹੋਇਆ ਇਹਨੂੰ ਹਜੇ।
ਅੱਛਾ,
ਦੁੱਧ ਨੇ ਦਸ ਗਿਆਰਾਂ ਲੀਟਰ ਕਰ ਜਾਣਾ ਹੁਣ।
ਠੀਕ ਹੈ ਜੀ, ਬਸ
ਹਾਂ, ਰੇਟ ਆਪਾਂ ਕਰਾਂਗੇ ਚੱਲ ਨਿੱਕਾ ਜਿਹਾ ਬੱਚਿਆਂ ਵਾਲਾ ਇਹਦਾ।
ਠੀਕ ਹੈ ਜੀ।
ਹਾਂ,
ਬਸ ਵੀ ਭੈਣ ਭਰਾ ਸੇਵਾ ਕਰਨ ਵਾਲਾ ਹੋਵੇ, ਕਿਲੋ ਦੋ ਕਿਲੋ ਦੁੱਧ ਬੜੇ ਆਰਾਮ ਨਾਲ ਵੱਧ ਜਾਣਾ।
ਪੂਰੇ ਕੱਦ ਕਾਠ ਵਾਲੀ ਬੱਸੀ ਆ, ਵੀ ਛੋਟੀ ਨਹੀਂ। ਹਾਂਜੀ, ਆ ਪੱਧਰਾ ਕੋਈ ਪਈ ਨਾ।
ਬਾਕੀ ਰਾਜੀ ਫੁੱਲ ਆ, ਗੋਲ ਮਟੋਲ ਪਈ ਆ ਤੇ ਕੱਦ ਵਾਲੀ ਤੁਸੀਂ ਗੱਲੇ ਲੈ ਕੇ ਫੜ ਦੋ, ਪੂਰੀ ਵੱਡੀ। ਲਵਾਈ ਚ ਵੀ ਚੰਗੀ ਆ ਤੇ ਉਚਾਈ ਚ ਵੀ ਚੰਗੀ ਆ। ਜਾਇਜ਼ ਆ ਮੁੱਲ ਜੀ ਜਿਹੜਾ ਲੈਣਾ ਹੀ ਆ ਤੇ ਬਿਲਕੁਲ ਜਾਇਜ਼ ਆ।
ਮੁੱਲ ਮੁੱਲ ਵੀ ਸਤਾਰਾਂ ਹਜ਼ਾਰ ਦੇ ਦੇ।
ਐਸਾ ਨੋ ਵਾਲਾ ਕਰਦੇ ਮਾਨ ਵਿੱਚ, ਕਰਦੇ ਮਾਨ ਤਾਂ ਵਿੱਚ ਖੁੱਲਾ ਜਿਹਾ ਹੈ।
ਕਿੰਨਾ ਕਰਦੀ ਤੂੰ? ਆਪ ਆਪ ਹੀ ਕਰ ਦੇ, ਆਪ ਹੀ ਕਰ ਦੇ ਤੂੰ।
ਸੋਲਾਂ ਹੀ ਜਾਣ ਦੇ, ਸੋਲਾਂ ਹਜ਼ਾਰ।
ਹੈਂ, ਚੱਲ ਸਾਢੇ ਪੰਦਰਾਂ ਹੀ ਆਉਂਦੇ, ਸਾਢੇ ਪੰਦਰਾਂ ਤੋਂ ਨਾ ਘਟਾ ਦੇ ਯਾਰ।
ਠੀਕ ਹੈ, ਲਓ ਵੀ ਠੀਕ ਹੈ ਬਈ, ਮੁੱਲ ਸਤਾਰਾਂ ਹਜ਼ਾਰ ਰੁਪਿਆ।
ਹਾਂ,
ਬਾਈ ਕਹਿੰਦਾ ਜੀ ਮੈਂ ਬਾਈ ਨੂੰ ਸੋਲਾਂ ਤੇ ਬਾਈ ਕਹਿੰਦਾ ਸਾਢੇ ਪੰਦਰਾਂ ਹਜ਼ਾਰ ਦੀ। ਨੰਬਰ ਦੱਸੀ ਇੱਕ ਨਹੀਂ ਫਿਰ।
ਮੋਬਾਈਲ ਨੰਬਰ ਸਤਾਨਵੇਂ ਸੱਤ ਛਿਆਨਵੇਂ ਪਚਾਸੀ ਤਿੰਨ ਸੌ ਪੈਂਤੀ ਹੈ ਜੀ।
ਠੀਕ ਹੈ ਜੀ। ਬਾਕੀ ਬਾਈ ਦੇ ਘਰੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ।
ਬਾਕੀ ਵੀਰੇ ਯਾਰ ਪਸ਼ੂ ਆਪਣੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ, ਤੇ ਬਾਕੀ ਕੋਈ ਕਿਸੇ ਨੇ ਗਾਂ ਹੋਵੇ, ਕੋਈ ਸੱਜਰ ਤਿਆਰ ਸੂਣ ਵਾਲੀ ਗੱਭਣ, ਆਪਣੇ ਇਹ ਨੰਬਰ ਤੇ WhatsApp ਤੇ ਵੀਡੀਓ ਪਾ ਦੇ ਕੋਈ।
ਠੀਕ ਹੈ ਜੀ। ਹੂੰ ਠੀਕ ਹੈ। ਲਓ ਵੀ ਦੋਸਤੋ, ਬਾਈ ਕਹਿੰਦਾ ਜੀ ਆਪਣਾ ਵਪਾਰ ਲੈਣ ਦਾ ਕੰਮ ਆ।
ਹਾਂ,
ਜੇ ਕਿਸੇ ਵੀਰ ਨੇ ਮੰਨ ਕੇ ਚਲੋ ਕੋਈ ਤੋਕੜ, ਕੋਈ ਤਾਂ ਤੋਕੜ ਗੱਭਣ, ਤਾਜੀ ਸੂਈ ਜਾਂ ਗੱਭਣ ਤਿਆਰ ਬੈੜ ਗਾਂ ਵੇਚਣੀ ਹੋਵੇ ਤਾਂ ਬਾਈ ਨੂੰ ਤੁਸੀਂ WhatsApp ਤੇ ਵੀਡੀਓ ਭੇਜ ਸਕਦੇ ਹੋ।
ਬਾਕੀ ਇੱਕ ਵੀਰੇ ਗੱਲ ਹੋਰ ਆ, ਆਪਣੇ ਆਪਣੇ ਕੋਲੇ ਨਾ ਵੀ ਬੱਕਰੇ ਆ, ਬੱਕਰਾ ਐਡਾ ਛੋਟੇ ਛੋਟੇ ਬੱਕਰੇ, ਇੱਕ ਛੇ ਸੱਤ ਮਹੀਨਿਆਂ ਦਾ ਬੱਕਰਾ ਆਪਣੇ ਕੋਲੇ, ਇੱਕ ਸਾਲ ਕੁ ਦਾ ਹੋਊਗਾ ਆਪਣੇ ਕੋਲ, ਸਾਲ ਸਵਾ ਸਾਲ ਦੇ ਅੰਦਰ ਬਾਹਰ ਹੋਊਗਾ।
ਠੀਕ ਹੈ ਜੀ। ਅੱਛਾ, ਠੀਕ ਹੈ ਜੀ। ਜੋ ਵੀ ਸੇਲ ਆ।
ਆਪ ਦੋਵੇਂ ਬਕਾਊ ਆ, ਆਪਣੇ ਨੰਬਰ ਤੇ ਕਰ ਲਏ ਮੈਸੇਜ ਵੀ ਵੀਡੀਓ ਪਾ ਲਾਂਗੇ ਆਪਾਂ।
ਠੀਕ ਹੈ ਜੀ। ਦੋਸਤੋ, ਬਾਈ ਕਹਿੰਦਾ ਵੀ ਮੈਂ WhatsApp ਤੇ ਵੀਡੀਓ ਬਣਾ ਕੇ ਭੇਜ ਦਾਂਗੇ। ਬਾਈ ਦੇ ਕੋਲੇ ਬੱਕਰੇ ਸੇਲ ਆ, ਜੇ ਕਿਸੇ ਵੀਰ ਦਾ ਲੈਣੇ ਹੁਣ ਦੋ ਬਾਈ ਕਹਿੰਦਾ ਆਪਣੇ ਕੋਲੇ। ਬਾਕੀ ਤੁਸੀਂ ਮੈਸੇਜ ਕਰ ਦਿਓ, ਬਾਈ WhatsApp ਤੇ ਵੀਡੀਓ ਪਾ ਲੈਣਗੇ। ਸੋ ਬਾਕੀ ਨੰਬਰ ਸਕਰੀਨ ਤੇ ਆ, ਬਾਈ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਲਿਓ। ਵੀਡੀਓ ਨੂੰ ਦੇਖਣ ਲਈ ਧੰਨਵਾਦ ਜੀ।